ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਆਸਟ੍ਰੇਲੀਆ ਦੀ ਜੰਮਪਲ, ਨਕੋਦਰ, ਜਲੰਧਰ ਏਰੀਆ, ਉਮਰ 27 ਸਾਲ, ਕੱਦ 5 ਫੁੱਟ 4 inch, study business and law degree, occupation ਹੈ ਲਾਇਰ ਦਾ, ਵੈਲ ਸੈਟਲਡ ਨੇ ਜੀ ਇਹ, manners and good behaviour family ਹੈ, living in Sydney, Australia last 35 years ਤੋਂ। ਫੋਨ ਨੰਬਰ ਹੈ ਜੀ ਇਹਨਾਂ ਦਾ +61 478 790073। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਰਿਸ਼ਤੇ ਦੀ ਤੁਸੀਂ ਜਦੋਂ ਰਿਸ਼ਤਾ ਕਰਨਾ ਹੈ ਤਾਂ ਉਹਦੀ ਪੂਰੀ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਬਿਰਦੀ ਗੋਤ, ਤਰਨਤਾਰਨ ਸਾਹਿਬ ਏਰੀਆ, ਜਨਮ 1994, ਕੱਦ 5 ਫੁੱਟ 8 ਇੰਚ, ਸਟੱਡੀ ਐਮਏ, ਇੰਡੀਅਨ ਆਰਮੀ ਦੇ ਵਿੱਚ ਸਰਕਾਰੀ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98799 08527। ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਇਹਦੇ ਉੱਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਪ੍ਰੀਤ ਸਿੰਘ ਸੈਣੀ, ਸਿੱਖ ਸਰਦਾਰ ਲੜਕਾ, ਪੀਆਰ ਕੈਨੇਡਾ, ਰੂਪਨਗਰ ਏਰੀਆ, ਜਨਮ 2001, ਕੱਦ 5 ਫੁੱਟ 8 inch, supervisor in downtown Toronto ਤੇ study giving exam for police force, currently living in Mississauga। ਸੰਪਰਕ ਨੰਬਰ ਹੈ ਜੀ ਇਹਨਾਂ ਦਾ 94636 81145। ਇਹ ਇਹਨਾਂ ਦਾ ਸੰਪਰਕ ਨੰਬਰ ਹੈ ਜੀ। ਇਹਦੇ ਉੱਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ ਜੱਟ ਸਿੱਖ ਆਹਲੂਵਾਲੀਆ ਲੜਕਾ, ਬਠਿੰਡਾ ਏਰੀਆ, ਜਨਮ 1996, ਸਟੱਡੀ ਬੀਟੈਕ, ਬਤੌਰ ਅਸਿਸਟੈਂਟ ਮੈਨੇਜਰ ਪੰਜਾਬ ਗ੍ਰਾਮੀਣ ਗੌਰਮੈਂਟ ਬੈਂਕ ਦੇ ਵਿੱਚ ਜੌਬ ਕਰਦਾ ਹੈ। ਪ੍ਰਾਪਰਟੀ 15 ਕਿੱਲੇ, ਦੋ ਘਰ, ਤਿੰਨ ਪਲਾਟ, ਸੈਲਰੀ 90,000 ਮਹੀਨਾ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98885 54625। ਇਸ ਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਪੀਆਰ ਕੈਨੇਡਾ, ਬਰਨਾਲਾ ਏਰੀਆ, ਜਨਮ 2000, ਕੱਦ 5 ਫੁੱਟ 9 ਇੰਚ, ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ, ਆਪਣੀ ਫਰੇਮ ਕੰਪਨੀ, ਸਾਰਾ ਪਰਿਵਾਰ ਕੈਨੇਡਾ। ਇਹਨਾਂ ਦਾ WhatsApp number ਹੈ ਜੀ 97794 95229। ਇਹ ਇਹਨਾਂ ਦਾ ਸੰਪਰਕ ਨੰਬਰ ਹੈ ਜੀ। ਇਹਦੇ ਉੱਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਸੰਧੂ ਗੋਤ, ਵੈਸ਼ਨੂ, ਵਰਕ ਪਰਮਿਟ ਤੇ ਕੈਲੀਫੋਰਨੀਆ, ਮੋਗਾ ਏਰੀਆ, ਜਨਮ 1991, ਕੱਦ 6 ਫੁੱਟ, ਜੌਬ ਰਜਿਸਟਰਡ ਨਰਸ, ਵਧੀਆ ਪੈਕੇਜ, ਆਪਣਾ ਘਰ ਫਰੇਮੈਂਟ ਵਿੱਚ, ਮਾਤਾ ਪਿਤਾ ਗ੍ਰੀਨ ਕਾਰਡ ਹੋਲਡਰ ਨੇ। WhatsApp number ਹੈ ਜੀ ਇਹਨਾਂ ਦਾ 9855543660। ਅਗਲਾ ਨੰਬਰ ਹੈ +1 510 453 0085। ਇਹ ਇਹਨਾਂ ਦਾ ਸੰਪਰਕ ਨੰਬਰ ਹੈ ਜੀ। ਬਾਕੀ ਜਾਣਕਾਰੀ ਤੁਸੀਂ ਰਿਸ਼ਤੇ ਬਾਰੇ ਇਹਨਾਂ ਤੋਂ ਇਸ ਨੰਬਰ ਤੇ ਸੰਪਰਕ ਕਰਕੇ ਲੈ ਸਕਦੇ ਹੋ।